ਤੇ ਕਿਤੇ ਧਰਮ ਦੇ ਨਾਂ ਤੇ ਲੁੱਟਣ ਵਾਲਿਆਂ ਦੀ ਗਿਣਤੀ ਪਤਾ ਨਹੀਂ ਕਿੰਨੇ ਕੁ ਸੀ, ਪਰ ਇੱਕ ਬਾਬਾ ਸੀ ਜਿਹੜਾ, ਯਾਦ ਰੱਖੋ, ਇਸ ਤਰ੍ਹਾਂ ਸੀ ਵੀ ਜਿਵੇਂ ਪੂਰੇ ਜੰਗਲ ਨੂੰ ਅੱਗ ਲੱਗੀ ਹੋਵੇ, ਕੋਈ ਹਰਿਆ ਬੂਟੁ ਰਹਿਓ ਰੀ, ਇੱਕ ਬੂਟਾ ਜਿਹੜਾ ਹਰਿਆ ਸੀ, ਜਿਹਦੀ ਬਦੌਲਤ ਫਿਰ ਸਾਰਾ ਜੰਗਲ ਜਿਹੜਾ ਸੜ ਚੁੱਕਾ ਸੀ, ਫੇਰ ਹਰਿਆ ਭਰਿਆ ਹੋ ਗਿਆ। ਇਹ ਆ ਬਾਬੇ ਨਾਨਕ ਦੀ ਵਿਚਾਰਧਾਰਾ, ਜਿਹਦੀ ਬਦੌਲਤ ਅੱਜ ਅਸੀਂ, ਯਾਦ ਰੱਖੋ, ਸਰਦਾਰੀ ਮਾਣ ਰਹੇ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਬਾਰੇ ਜਦੋਂ ਅਸੀਂ ਚਿੰਤਨ ਕਰਦੇ ਹਾਂ ਤੇ ਭਾਈ ਗੁਰਦਾਸ ਜੀ ਕਹਿੰਦੇ ਆ, ਚੜ੍ਹਿਆ ਸੋਧਣ ਧਰਤ ਲੋਕਾਈ। ਮਿਸ਼ਨ ਕਿੱਡਾ ਪਿਆਰਾ ਏ। ਗੁਰੂ ਸਾਹਿਬ ਜੀ ਨੇ ਇੱਕ ਪੰਥ, ਇੱਕ ਰਸਤਾ ਤਿਆਰ ਕਰਨਾ ਹੈ। ਉਹ ਰਸਤਾ ਕਿਹੋ ਜਿਹਾ ਹੈ ਜਿਹਨੂੰ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ, ਨਾਨਕ ਨਿਰਮਲ ਪੰਥ ਚਲਾਇਆ। ਗੁਰੂ ਨਾਨਕ ਸਾਹਿਬ ਦਾ ਰਸਤਾ ਹੈ ਨਿਰਮਲ, ਗੁਰੂ ਨਾਨਕ ਸਾਹਿਬ ਦਾ ਪੰਥ ਹੈ ਨਿਰਮਲ।